ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਇਸ ਪਾਵਨ ਸਥਾਨ ਤੇ ਖੜੇ ਹਾਂ, ਜਿੱਥੇ ਇਸ ਸਥਾਨ ਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪੂਰਾ ਪਰਿਵਾਰ ਸੀ, ਇਸ ਸਥਾਨ ਤੇ ਆਏ ਸੀ। ਸਾਡੇ ਨਾਲ ਅੱਜ ਬਾਬਾ ਕੁਲਦੀਪ ਸਿੰਘ, ਜੋ ਕਿ ਮੁੱਖ ਜਥੇਦਾਰ ਨੇ ਗੁਰਦੁਆਰਾ ਟਿੱਬੀ ਸਾਹਿਬ ਦੇ, ਇੱਥੇ ਸਮਾਗਮ ਵੀ ਹੈ। ਇਹਨਾਂ ਦੇ ਕੋਲੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿੰਨੀ ਤਰੀਕ ਦਾ ਸਮਾਗਮ ਹੈ, ਕਿਉਂਕਿ ਇੱਥੇ ਹਰ ਸਾਲ ਦੀ ਤਰ੍ਹਾਂ ਇੱਥੇ ਨਗਰ ਕੀਰਤਨ ਵੀ ਕੱਢੇ ਜਾਂਦੇ ਆ। ਤੇ ਬਾਬਾ ਜੀ ਹੁਣੀ ਸੰਗਤਾਂ ਨੂੰ ਅਪੀਲ ਲੱਗੇ ਕਰਨ ਤੇ ਤੁਹਾਡੇ ਚਰਨਾਂ ਸਾਰਿਆਂ ਦੇ ਅਸੀਂ ਬੇਨਤੀ ਲੱਗਿਆ ਕਰਨ ਵੀ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਕਿ ਜਿੰਨੇ ਵੀ ਸਾਡੇ ਨਾਲ ਨਾਲ ਦੇ ਪਿੰਡ ਆ ਸਾਰੇ, ਉਹ ਤਕਰੀਬਨ ਸਾਰੇ ਹੀ ਪਹੁੰਚਣੇ ਚਾਹੀਦੇ ਨੇ। ਅਸੀਂ ਪਹੁੰਚਣ ਦੀ ਤਾਂ ਅਪੀਲ ਕਰਨ ਲੱਗੇ ਆ ਵੀ ਇਹ ਜਿਹੜੇ ਪਾਵਨ ਇਹ ਸਥਾਨ ਹੈ, ਅਸੀਂ ਇਹਨਾਂ ਤੋਂ ਵਿਛੜਦੇ ਜਾ ਰਹੇ ਹਾਂ, ਕਿਉਂਕਿ ਐਦਾਂ ਦੀ ਧਰਤੀ ਸਾਡੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਜਿਹਦੇ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ, ਪਰ ਅਸੀਂ ਇਹਨਾਂ ਨੂੰ ਅਣਗੌਲਿਆਂ ਕਰੀ ਜਾਂਦੇ ਹਾਂ। ਕਈ ਦਿਨ ਹੋ ਗਏ ਆ ਇੱਥੇ ਤਿਆਰੀਆਂ ਚੱਲ ਰਹੀਆਂ, ਪਰ ਬਹੁਤ ਨੌਜਵਾਨ ਘੱਟ ਹੈ ਜਿਹੜੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ ਕੇ। ਬਾਕੀ ਬਾਬਾ ਜੀ ਤੁਹਾਨੂੰ ਵਿਸਤਾਰ ਦੇ ਨਾਲ ਦੱਸਣਗੇ ਕਿੰਨੀ ਤਰੀਕ ਦਾ ਨਗਰ ਕੀਰਤਨ ਹੈ, ਕਿੰਨੀ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ। ਤੇ ਸੰਗਤਾਂ ਨੂੰ ਅਪੀਲ ਹੈ ਵੀ ਤੁਸੀਂ ਜਰੂਰ ਸਾਰੇ ਮੇਰੇ ਵੀਰ ਇਸ ਸਥਾਨ ਤੇ ਆਓ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਕਰਿਓ ਅਪੀਲ ਸੰਗਤਾਂ ਨੂੰ, ਕਿੰਨੀ ਤਰੀਕ ਦਾ ਪ੍ਰੋਗਰਾਮ ਹੈ ਜੀ, ਸਾਰਾ ਸੰਗਤਾਂ ਨੂੰ ਵਿਸਤਾਰ ਨਾਲ ਦੱਸ ਦਿਓ ਜੀ।
ਆਪ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਨੂੰ ਫਤਿਹ ਬੁਲਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰਦੁਆਰਾ ਤੀਰ ਸਾਹਿਬ, ਸ਼ਾਹੀ ਟਿੱਬੀ, ਪਾਤਸ਼ਾਹੀ ਦਸਵੀਂ ਔਰ ਸ਼ਹੀਦ ਭਾਈ ਉਦੈ ਸਿੰਘ ਜੀ, ਉਹਨਾਂ ਦੇ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ। ਇਸ ਸਥਾਨ ਦਾ ਇਤਿਹਾਸ ਆਪ ਸੰਗਤਾਂ ਨੂੰ ਰੂਬਰੂ ਕਰਾਉਂਦੇ ਹਾਂ ਕਿ ਇਸ ਸਥਾਨ ਤੇ ਦੋ ਵਾਰ ਮਹਾਰਾਜ ਦੇ ਚਰਨ ਪਏ ਹੈ। ਪਹਿਲਾਂ ਪਏ ਸੀਗੇ ਇੱਥੋਂ ਨਾਲ ਹੀ ਡੇਢ ਕਿਲੋਮੀਟਰ ਤੇ ਨਿਰਮੋਹਗੜ੍ਹ ਸਾਹਿਬ ਹੈ, ਉੱਥੇ ਮਹਾਰਾਜ ਆ ਕੇ ਵਿਰਾਜੇ ਸੀਗੇ। ਤਾਂ ਇਸ ਜਗ੍ਹਾ ਤੇ ਸ਼ਾਹੀ ਫੌਜ ਦਾ ਟਿਕਾਣਾ ਸੀ, ਜਿਹੜੀ ਦਿੱਲੀ ਵਾਲੇ ਰਾਜੇ ਦੀ ਫੌਜ ਬੈਠਦੀ ਸੀ। ਇਹਨਾਂ ਨੂੰ ਪਤਾ ਲੱਗਿਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਿਰਮੋਹਗੜ੍ਹ ਆਏ ਹਨ। ਇਹਨਾਂ ਨੇ ਇੱਥੋਂ ਤੋਪ ਦਾ ਗੋਲਾ ਮਹਾਰਾਜ ਵੱਲ ਮਾਰਿਆ ਸੀਗਾ, ਤਾਂ ਉਹਨਾਂ ਨੂੰ ਚੌਰ ਬਰਦਾਰ ਕਰ ਰਹੇ ਭਾਈ ਰਾਮ ਸਿੰਘ ਜੀ ਸ਼ਹੀਦ ਹੋ ਗਏ ਸਨ। ਮਹਾਰਾਜ ਜੀ ਨੇ ਉੱਥੋਂ ਰੋਹ ਚ ਆ ਕੇ ਉੱਥੋਂ ਤੀਰ ਮਾਰਿਆ ਸੀਗਾ, ਇਹ ਤੋਪਚੀ ਮਾਰਿਆ ਤੇ ਨਾਲ ਇਹਨਾਂ ਦੇ ਸੱਥਰ ਵਿਛਾਏ ਇਹਨਾਂ ਦੀ ਫੌਜ ਦੇ। ਇਸ ਇਸ ਦਾ ਪਹਿਲਾ ਇਤਿਹਾਸ ਇਹ ਹੈ ਜੀ। ਦੂਸਰਾ ਇਤਿਹਾਸ, ਜਦੋਂ ਮਹਾਰਾਜ ਨੇ ਕਿਲ੍ਹਾ ਛੱਡਿਆ ਸੀ ਛੇ ਪੋਹ ਦੀ ਰਾਤ ਨੂੰ, ਤਾਂ ਮਹਾਰਾਜ ਜੀ ਨੇ ਜਦੋਂ ਕਿਲ੍ਹਾ ਛੱਡਿਆ ਤਾਂ ਇਹ ਬਾਈ ਧਾਰ ਦੇ ਰਾਜਿਆਂ ਨੇ ਆਪਣੀਆਂ ਕਸਮਾਂ ਤੋੜ ਕੇ ਪਿੱਛੋਂ ਹਮਲਾ ਕੀਤਾ, ਤਾਂ ਇਸ ਜਗ੍ਹਾ ਤੇ ਆ ਕੇ ਪਹਿਲੀ ਜੰਗ ਸ਼ੁਰੂ ਹੋਈ ਸੀ, ਜਿਹਦੇ ਵਿੱਚ ਬਾਬਾ ਅਜੀਤ ਸਿੰਘ ਜੀ ਕਮਾਂਡ ਕਰ ਰਹੇ ਸੀ ਪਿਛਲੀ ਟੁਕੜੀ ਦੀ, ਤਾਂ ਉਹਨਾਂ ਤੇ ਹਮਲਾ ਹੋਇਆ ਸੀਗਾ। ਉਹ ਇੱਥੇ ਜੰਗ ਕਰਨ ਲੱਗੇ। ਮਹਾਰਾਜ ਸੱਚੇ ਪਾਤਸ਼ਾਹ ਇਸ ਤੋਂ ਅੱਗੇ ਲੰਘ ਚੁੱਕੇ ਸਨ। ਉੱਥੋਂ ਜਾ ਕੇ ਮਹਾਰਾਜ ਨੇ ਪੁੱਛਿਆ ਸੀਗਾ, ਭਾਈ ਉਦੈ ਸਿੰਘ ਜੀ ਉਹਨਾਂ ਦੇ ਨਾਲ ਰਹਿੰਦੇ ਹੁੰਦੇ ਸਨ, ਉਹਨਾਂ ਨੂੰ ਪੁੱਛਿਆ ਕਿ ਭਾਈ ਉਹਨਾਂ ਦੇ ਬਾਬਾ ਅਜੀਤ ਸਿੰਘ ਕਿੱਥੇ ਹਨ? ਉਹਨਾਂ ਨੇ ਮਹਾਰਾਜ ਨੂੰ ਕਹਿੰਦੇ, ਮਹਾਰਾਜ, ਉਹ ਪਿੱਛੇ ਜੰਗ ਕਰ, ਉਹਨਾਂ ਨੂੰ ਘੇਰਾ ਪਿਆ ਹੋਇਆ ਹੈ। ਤੇ ਮਹਾਰਾਜ ਨੇ ਕਿਹਾ, ਤੁਸੀਂ ਜਾ ਕੇ ਜੰਗ ਕਰੋ, ਉਹਨਾਂ ਨੂੰ ਅੱਗੇ ਭੇਜੋ, ਅਸੀਂ ਅੱਗੇ ਚਾਲੇ ਪਾਉਣਾ ਹੈ। ਤਾਂ ਭਾਈ ਉਦੈ ਸਿੰਘ ਜੀ ਆ ਕੇ ਇਸ ਜਗ੍ਹਾ ਤੇ ਉਹਨਾਂ ਨੇ ਜੰਗ ਕਰਿਆ ਔਰ ਉਹ ਘੇਰੇ ਦੇ ਵਿੱਚੋਂ ਕੱਢ ਕੇ ਬਾਬਾ ਅਜੀਤ ਸਿੰਘ ਜੀ ਨੂੰ ਅੱਗੇ ਭੇਜਿਆ, ਤਾਂ ਉਹ ਇਸ ਜਗ੍ਹਾ ਤੇ ਸ਼ਹੀਦ ਹੋਏ। ਇਸ ਜਗ੍ਹਾ ਤੇ ਸ਼ਹੀਦ ਹੋਏ। ਉਹਨਾਂ ਦਾ ਅਟਾਰੀ ਨਾਲ ਹੀ ਡੇਢ ਕਿਲੋਮੀਟਰ ਤੇ ਉਹਨਾਂ ਦਾ ਅੰਗੀਠਾ ਬਣਿਆ ਹੋਇਆ ਹੈ। ਇਸ ਸਥਾਨ ਤੇ ਉਸੇ ਨੂੰ ਤਾਜ਼ਾ, ਆਪਣੀ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਉਹ ਸ਼ਹੀਦਾਂ ਨੂੰ ਸ਼ਰਧਾਂਜਲੀ ਕਰ ਦੇ ਰਹੇ ਹਾਂ। ਉੱਨੀ ਉੱਨੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਵੀਹ ਤਰੀਕ ਨੂੰ ਨਗਰ ਕੀਰਤਨ ਪਿੰਡ ਅਟਾਰੀ ਤੱਕ ਜਾਏਗਾ, ਤਾਂ ਇੱਕੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣਗੇ, ਜਿਹਦੇ ਵਿੱਚ ਕੀਰਤਨ ਹੋਏਗਾ, ਹਰੀ ਜਸ ਹੋਏਗਾ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਆਪਾਂ ਇਸ ਸਮਾਗਮ ਵਿੱਚ ਹਿੱਸੇ ਲੈ ਕੇ ਆਪਣੇ ਜੀਵਨ ਸਫਲ ਕਰੀਏ ਔਰ ਆਪਣੇ ਬੱਚਿਆਂ ਨੂੰ ਦਸੀਏ ਕਿ ਸਾਡਾ ਇਤਿਹਾਸ ਇਹ ਇਤਿਹਾਸ ਹੈ, ਇਹ ਸਾਡੇ ਇਤਿਹਾਸ ਸ਼ਹੀਦੀ ਸਥਾਨ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਸਥਾਨ ਨੇ। ਇਸ ਕਰਕੇ ਆਪਾਂ ਅਵੇਅਰ ਹੋ ਕਰਨ ਦੀ ਇਹ ਸਾਡੀ ਅਪੀਲ ਹੈ ਵੀ ਵੱਧੋ ਵੱਧ ਆਪਣੇ ਬੱਚਿਆਂ ਨੂੰ ਲੈ ਕੇ ਆਈਏ ਔਰ ਇਸ ਸ਼ਹੀਦੀ ਸਥਾਨਾਂ ਤੇ ਆ ਕੇ ਨਤਮਸਤਕ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਲ ਵੀ ਕੋਈ ਸਾਧਨ ਹੈ, ਟਰੈਕਟਰ, ਟਰਾਲੀਆਂ, ਗੱਡੀਆਂ, ਮੋਟਰਸਾਈਕਲ ਵਗੈਰਾ, ਉਹ ਸਾਰੇ ਮੇਰੇ ਵੀਰ ਆਪੋ ਆਪਣੇ ਸਾਧਨ ਲੈ ਕੇ ਪਿੰਡਾਂ ਦੇ ਵਿੱਚ ਆਪੋ ਅਨਾਉਂਸਮੈਂਟਾਂ ਕਰਾਓ, ਤਾਂ ਕਿ ਹਰੇਕ ਪਿੰਡ ਦੇ ਵਿੱਚੋਂ ਇੱਕ ਦੋ ਦੋ ਟਰਾਲੀਆਂ ਲੈ ਕੇ ਆਪਾਂ ਇਸ ਸਥਾਨ ਤੇ ਵੀਹ ਤਰੀਕ ਨੂੰ ਜ਼ਰੂਰ ਪਹੁੰਚੀਏ। ਕਿਉਂਕਿ ਇਹ ਜਿੰਨੇ ਵੀ ਸਾਡੇ ਨਾਲ ਨਾਲ ਦੇ ਪਿੰਡ ਹੈ, ਚਾਹੇ ਤੁਸੀਂ ਅਨੰਦਪੁਰ ਸਾਹਿਬ ਤੋਂ ਇੱਧਰ ਨੂੰ ਲਾ ਲਓ, ਭਰਤਗੜ੍ਹ ਜੋ ਅੱਗੇ ਦੇ ਵੀ ਲਾ ਲਓ, ਪਰਿਵਾਰ ਵਿਛੋੜੇ ਤੱਕ ਸਾਰੇ ਬੜੀ ਗੁਰਸਿੱਖੀ ਨਾਲ ਸਾਰੇ ਪਿੰਡ ਜੁੜੇ ਹੋਏ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵੀ ਜਿਹੜੀਆਂ ਇਹ ਦਸਵੇਂ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਜ਼ਰੂਰ ਨਤਮਸਤਕ ਹੋਇਆ ਕਰੋ ਸਵੇਰੇ ਸ਼ਾਮ ਆ ਕੇ, ਕਿਉਂਕਿ ਇਹਨਾਂ ਜਗ੍ਹਾ ਨੂੰ ਆਪਾਂ ਅਮਰ ਕਰਨਾ, ਆਪਾਂ ਰੱਖਣਾ, ਇਹਨਾਂ ਨੂੰ ਸਾਂਭ ਕੇ ਰੱਖੀਏ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਇਸ ਟਾਈਮ ਇਹ ਨਿਹੰਗ ਸਿੰਘ ਜਥੇਬੰਦੀ ਬਾਬਾ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਬੁੱਢਾ ਦਲ, ਉਹਨਾਂ ਦਾ ਪੜਾਅ ਏ। ਉਹਨਾਂ ਨੇ ਜਿਹੜੀ ਟਿੱਬੀ ਸਾਹਿਬ ਤੇ ਨਰਮੋਗੜ੍ਹ ਸਾਹਿਬ, ਜਿੱਥੇ ਬਾਬਾ ਜੀ ਨੇ ਪਹਿਲਾਂ ਇਤਿਹਾਸ ਬਾਰੇ ਦੱਸਿਆ, ਉੱਥੇ ਵੀ ਉਹਨਾਂ ਦਾ ਪੜਾਅ ਏ, ਇੱਥੇ ਵੀ ਬਾਬਾ ਬਲਵੀਰ ਸਿੰਘ ਉਹਨਾਂ ਦਾ ਏ। ਇਸ ਕਰਕੇ ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਵੀ ਕੋਈ ਫਰਜ਼ ਬਣਦਾ ਏ, ਜਿੱਦਣ ਨਗਰ ਕੀਰਤਨ ਹੈ, ਜਿੱਦਣ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ, ਸਾਡਾ ਵੀ ਫਰਜ਼ ਬਣਦਾ ਵੀ ਆਪਾਂ ਪਿੰਡਾਂ ਦੇ ਵਿੱਚੋਂ ਸੰਗਤਾਂ ਲਿਆਈਏ ਤੇ ਇੱਥੇ ਨਤਮਸਤਕ ਹੋਈਏ ਤੇ ਦਸਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜਿਨ੍ਹਾਂ ਜਿਨ੍ਹਾਂ ਦੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਲੰਗਰ ਦਾ, ਕਿਸੇ ਨੇ ਲੰਗਰ ਲਾਉਣਾ, ਉਹ ਵੀ ਆਪਣੀ ਸ਼ਰਧਾ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਜਿਹੜੀ ਉਹ ਕਰ ਸਕਦਾ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਅਜੇ ਥੋੜੀ ਸੇਵਾ ਜਿਹੜੀ ਹੈ ਇੱਥੇ ਕਰਨੀ ਹੈ, ਜਿੱਦਾਂ ਸਫਾਈਆਂ ਦਾ ਕੰਮ ਹੈ, ਨੌਜਵਾਨ ਬੀਬੀਆਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜਰੂਰ ਗੁਰਦੁਆਰਾ ਟਿੱਬੀ ਸਾਹਿਬ, ਜੋ ਕਿ ਇਹ ਬੁੰਗਾ ਸਾਹਿਬ ਦੇ ਬਿਲਕੁਲ ਦੋ ਢਾਈ ਕਿਲੋਮੀਟਰ ਪਿੰਡ ਹਜ਼ਾਰੇ ਦੇ ਨਾਲ ਸੰਬੰਧ ਰੱਖਦਾ ਹੈ। ਸੋ ਇਸ ਕਰਕੇ ਤੁਹਾਨੂੰ ਅਪੀਲ ਹੈ ਸਾਰਿਆਂ ਨੂੰ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਸ਼ਾਮ ਜਦੋਂ ਵੀ ਤੁਹਾਡਾ ਟਾਈਮ ਲੱਗਦਾ, ਸਵੇਰੇ ਨਤਮਸਤਕ ਜ਼ਰੂਰ ਹੋਇਆ ਕਰੋ। ਇਸ ਕਰਕੇ ਵੀਹ ਤਰੀਕ ਨੂੰ ਯਾਨੀ ਕਿ ਤੁਸੀਂ ਜ਼ਰੂਰ ਇੱਥੇ ਪਹੁੰਚਣਾ, ਤਾਂ ਕਿ ਇੱਥੇ ਜਿਹੜਾ ਨਗਰ ਕੀਰਤਨ ਹੈ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਆਪਾਂ ਉਹਨਾਂ ਸ਼ਹੀਦਾਂ ਨੂੰ ਤਾਜ਼ਾ ਰੱਖੀਏ, ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਈਏ। ਇਸ ਕਰਕੇ ਸਾਰੇ ਵੀਰਾਂ ਦੀ ਚਰਨਾਂ 'ਚ ਬੇਨਤੀ ਹੈ ਕਿ ਆਪੋ ਆਪਣੇ ਟਰੈਕਟਰ, ਟਰਾਲੀਆਂ, ਸਾਧਨ ਲੈ ਕੇ ਪਿੰਡਾਂ ਦੇ ਵਿੱਚੋਂ ਜਿਸ ਤਰ੍ਹਾਂ ਦੀ ਵੀ ਕੋਈ ਰਸਤ ਵਸਤ ਇੱਥੇ ਸਥਾਨ ਨੂੰ ਕੋਈ ਭੇਜਣੀ ਚਾਹੁੰਦਾ, ਉਹ ਵੀ ਜ਼ਰੂਰ ਇੱਥੇ ਲੈ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜੋ ਅਸਥਾਨ ਗੁਰਦੁਆਰਾ ਤੀਰਥ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਇਹ ਸ਼੍ਰੋਮਣੀ ਅ- ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਸੇਵਾ ਵਿੱਚ ਹੈ। ਬਾਬਾ ਛਿਆਨਵੇਂ ਕਰੋੜੀ ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਜੀ ਦੇ ਇਹਨਾਂ ਦੀ ਛਤਰ ਛਾਇਆ ਹੇਠ ਇਹਨਾਂ ਦੀ ਸੇਵਾ ਚੱਲ ਰਹੀ ਹੈ। ਉਹਨਾਂ ਵੱਲੋਂ ਸੇਵਾ ਸਾਨੂੰ ਬਖਸ਼ਿਸ਼ ਕੀਤੀ ਹੈ। ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਇਸ ਜਗ੍ਹਾ ਤੇ ਦਰਸ਼ਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।